ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂੰਗਾ ਐਂਜ਼ਾਈਟੀ, ਡਿਪਰੈਸ਼ਨ ਜਾਂ ਮੈਂਟਲ ਡਿਸਆਰਡਰ ਨੂੰ ਠੀਕ ਕਰਨ ਦੇ ਲਈ ਇੱਕ ਸਭ ਤੋਂ ਅਹਿਮ ਰੋਲ ਨਿਭਾਉਂਦੀ ਆ ਚੀਜ਼, ਉਹ ਆ ਸਾਡੇ ਮਨੁੱਖੀ ਸਰੀਰ ਦੇ ਵਿੱਚ ਗੱਟ, ਜਾਣੀ ਕਿ ਢਿੱਡ। ਇਹ ਇੱਕ ਸਾਇੰਸ ਕਹਿੰਦੀ ਆ ਕਿ ਮਨੁੱਖ ਦਾ ਦੂਸਰਾ ਬਰੇਨ ਆ, ਤੇ ਜੇ ਤੁਸੀਂ ਇਹ- ਇਹਦੀ ਕੇਅਰ ਨਾ ਨਾ ਕੀਤੀ ਤਾਂ ਤੁਸੀਂ ਆਪਣੇ ਮੈਂਟਲ ਇਸ਼ੂ ਕਦੇ ਵੀ ਠੀਕ ਨਹੀਂ ਕਰ ਪਾਉਣੇ, ਕਿਉਂਕਿ ਸਾਡੇ ਦਿਮਾਗ ਤੋਂ ਢਿੱਡ ਤੱਕ ਇੱਕ ਐਸੀ ਨਰਵ ਜਾਂਦੀ ਆ ਜਿਹਨੂੰ ਅਸੀਂ ਵੇਗਸ ਨਰਵ ਕਹਿੰਦੇ ਆ। ਜੋ ਢਿੱਡ ਦੇ ਵਿੱਚ ਹੁੰਦਾ, ਉਹ ਸਾਰੇ ਦਾ ਸਿਗਨਲਸ ਉਹ ਦਿਮਾਗ ਨੂੰ ਦਿੰਦੀ ਆ। ਤੇ ਫਿਰ ਜੇ ਤੁਹਾਡੇ ਇਹਦੀ ਹੈਲਥ ਹੀ ਠੀਕ ਨਾ ਰਹੀ, ਤੁਹਾਡੇ Gut ਹੈਲਥ ਹੀ ਠੀਕ ਨਾ ਰਹੀ, ਤਾਂ ਤੁਸੀਂ ਦੱਸੋ ਦੋਸਤੋ ਕਿੱਦਾਂ ਮੈਂਟਲ ਹੈਲਥ ਨੂੰ ਠੀਕ ਕਰ ਸਕੋਗੇ? ਕਿਉਂਕਿ ਸਾਡਾ ਜਿਹੜਾ ਸੈਰੋਟੋਨਿਨ ਲੈਵਲ ਹੁੰਦਾ ਨਾ, ਉਹ ਨੱਬੇ ਪਰਸੈਂਟ ਢਿੱਡ ਦੇ ਵਿੱਚ ਹੀ ਸਟੋਰ ਕੀਤਾ ਜਾਂਦਾ ਆ, ਪ੍ਰੋਡਿਊਸ ਹੁੰਦਾ ਆ। ਸੋ ਤੁਹਾਨੂੰ ਸੈਰੋਟੋਨਿਨ ਲੈਵਲ ਵਧੂਗਾ ਤਾਂ ਤੁਸੀਂ ਠੀਕ ਹੋਵੋਗੇ, ਤੇ ਸੈਰੋਟੋਨਿਨ ਜਿਹੜਾ ਉਹ ਸਾਰੇ ਦਾ ਸਾਰਾ ਤਾਂ ਗੱਟ ਦੇ ਵਿੱਚ ਆ। ਸੋ ਗੱਟ ਦੇ ਉੱਤੇ ਧਿਆਨ ਦੇਣਾ ਹੀ ਪੈਣਾ, ਕਾਉਂਸਲਿੰਗ ਦੇ ਨਾਲ ਨਾਲ ਡਾਈਟ ਪਲਾਨ ਉੱਤੇ ਵੀ ਫੋਕਸ ਕਰਨਾ ਹੀ ਪੈਣਾ।